ਹਾਂਜੀ, ਸਤਿ ਸ੍ਰੀ ਅਕਾਲ ਕਿਸਾਨ ਦੋਸਤੋ, ਸਵਾਗਤ ਹੈ ਤੁਹਾਡਾ YouTube channel Brar Jersey Farm ਤੇ। ਸਭ ਤੋਂ ਪਹਿਲਾਂ ਵੀਰੇ ਆਪਣਾ ਚੈਨਲ ਸਬਸਕ੍ਰਾਈਬ ਕਰ ਲਓ ਜਿਹਨੇ ਵੀ ਜਰਸੀ ਵੱਛੀਆਂ ਲੈਣੀਆਂ ਹੋਣ। ਅੱਜ ਬਾਈ ਜੀ ਤੁਹਾਨੂੰ ਟੌਪ ਕਲਾਸ ਜਰਸੀ ਵੱਛੀ, ਦੰਦੋਂ ਖੀਰੀ ਹੈ ਜੀ, ਪੂਰੇ ਵੱਡੇ ਕੱਦ ਕਾਠ 'ਚ ਆ। ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ ਜੀ। ਜੈਤੋ ਸ਼ਹਿਰ ਹੈ ਵੀਰੇ, ਜ਼ਿਲ੍ਹਾ ਫਰੀਦਕੋਟ ਆਪਣਾ। ਜਿਹਨੇ ਵੀ ਜਰਸੀ ਵੱਛੀਆਂ ਲੈਣੀਆਂ ਹੁਣ ਆਪਣਾ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਓ। ਤੇ ਇੱਕੀ ਜ਼ੀਰੋ ਪੈਂਤੀ ਸੀਮਨ ਦੀ ਆ ਬਈ, ਮੁੱਲ ਬਿਲਕੁਲ ਜਾਇਜ਼ ਆ, ਬੱਤੀ ਹਜ਼ਾਰ ਰੁਪਇਆ ਮੁੱਲ ਹੈ ਇਹ ਵੱਛੀ ਦਾ। ਚਾਰ ਫੁੱਟ ਤੋਂ ਪਲੱਸ ਕੱਦ ਆ ਜੀ, ਪੂਰੀ ਲੰਮੀ ਵੱਡੀ ਹੈ। ਫਿਰ ਤੋਰੀ ਫੜ ਕੇ ਚੈੱਕ ਕਰੋ ਜੀ। ਅੰਦਰ ਦੀ ਆਪਣੀ ਗਾਰੰਟੀ ਹੋਊਗੀ ਵੀ ਵੱਛੀ ਦੀ, ਬਹੁਤ ਜਾਨ ਵਾਲੀ ਵੱਛੀ ਹੈ ਜੀ, ਕੁਆਲਿਟੀ ਵਾਲੀ। ਇਧਰ ਨੂੰ ਲੈ ਚੈੱਕ ਕਰੋ ਜੀ। ਇੱਕ ਵਾਰ ਦੁਬਾਰਾ ਬੇਨਤੀ ਕਰਦੇ ਹਾਂ ਵੀ ਜਿਹਨੇ ਵੀ ਜਰਸੀ ਵੱਛੀਆਂ ਲੈਣੀਆਂ ਹੁਣ ਆਪਣਾ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਓ। ਸ਼ਹਿਰ ਆਪਣਾ ਜੈਤੋ ਆ, ਜ਼ਿਲ੍ਹਾ ਫਰੀਦਕੋਟ ਆ ਜੀ। ਖੀਰੀ ਵੱਛੀ ਹੈ, ਚਾਰ ਫੁੱਟ ਤੋਂ ਉੱਪਰ ਕੱਦ ਆ ਜੀ, ਬੱਤੀ ਹਜ਼ਾਰ ਰੁਪਈਆ ਮੁੱਲ ਹੈ ਜੀ। ਚੂੜੀ ਚੈੱਕ ਕਰੋ ਜੀ ਵੱਛੀ ਦੇ ਥਣ, ਬਹੁਤ ਸੋਹਣੀ ਕੁਆਲਿਟੀ ਵਾਲੀ ਵੱਛੀ ਹੈ।